ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ 1974 ਦੇ ਉੱਪਰ ਪੂਰੀ ਵੈਬਕਾਸਟਿੰਗ ਹੋਏਗੀ, ਮੀਨਸ ਟੋਟਲੀ ਉੱਥੇ ਕੈਮਰਾ ਲੱਗਿਆ ਹੋਏਗਾ, ਜਿਹਨੂੰ ਮੈਂ ਸੀਈਓ ਆਫਿਸ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਿੱਲੀ ਉਹਨੂੰ ਪੂਰਾ ਕਾ ਪੂਰਾ ਵਾਚ। ਸਾਡੇ ਸੈਂਸਿਟਿਵ ਹੈ ਅੱਜਕੱਲ੍ਹ, ਉਹਨਾਂ ਦੇ ਵਿੱਚੋਂ ਉਹਨਾਂ ਪੋਲਿੰਗ ਬੂਥਾਂ ਦੇ ਉੱਪਰ ਅਸੀਂ ਹੁਣ ਪਿੰਡਾਂ 'ਚ ਫਲੈਗ ਮਾਰਚ ਕਰਾ ਰਹੇ ਹਾਂ ਸੀਏਪੀਐਫ ਔਰ ਪੰਜਾਬ ਪੁਲਿਸ ਦੇ। ਇਸ ਤੋਂ ਇਲਾਵਾ ਜੋ ਵੀ ਸੈਂਸਿਟਿਵ ਪੋਲਿੰਗ ਲੋਕੇਸ਼ਨ ਹੈ, ਉਹਨਾਂ ਦੇ ਵਿੱਚੋਂ ਮਾਈਕਰੋ ਆਬਜ਼ਰਵਰ ਅਸੀਂ ਲਾ ਰਹੇ ਹਾਂ ਤੇ ਸੈਂਟਰਲ ਗਵਰਨਮੈਂਟ ਦੇ EMPLOYEES ਹੈ। ਉਹਦੇ ਬਾਅਦ ਉੱਥੇ ਜੋ ਹੈ ਸੀਏਪੀਐਫ ਲੱਗੇਗੀ ਔਰ ਉੱਥੇ ਵੈਬਕਾਸਟਿੰਗ ਲੱਗੇਗੀ। ਔਰ ਜੋ ਬੰਦੇ ਡਿਊਟੀ ਤੋਂ ਗੈਰ ਹਾਜ਼ਰ ਰਹਿੰਦੇ ਆ, ਬਹੁਤ ਹੀ ਥੋੜਾ ਪਰਸੈਂਟੇਜ ਹੈ, 1 ਜਾਂ 2% ਜੋ ਕਿ ਡਿਊਟੀ ਤੋਂ ਗੈਰ ਹਾਜ਼ਰ ਰਹਿੰਦਾ ਹੈ, ਉਹਨਾਂ ਨੂੰ ਨੋਟਿਸ ਇਸ਼ੂ ਹੋ ਗਏ ਹੈ ਔਰ ਜੋ ਆਰਪੀ ਐਕਟ 1951 ਹੈ, ਉਹਦੇ ਹਿਸਾਬ ਨਾਲ ਜਾਂ ਉਹਨਾਂ ਦੀ ਧਾਰਾਵਾਂ ਦੇ ਉਹਨਾਂ ਤੇ ਐਫਆਈਆਰ ਕੀਤੀ ਜਾਏਗੀ।
ਸੂਬੇ ਵਿੱਚ ਲੋਕ ਸਭਾ ਚੋਣਾਂ ਹੋਣ ਦੌਰਾਨ ਕੁਝ ਹੀ ਦਿਨ ਬਾਕੀ ਰਹਿ ਗਏ ਹਨ। ਇਸ ਦੌਰਾਨ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਅੱਜ ਅਸੀਂ ਗੱਲ ਕਰਾਂਗੇ ਰਿਟਰਨਿੰਗ ਅਫਸਰ ਕਮ ਡਿਪਟੀ ਕਮਿਸ਼ਨਰ ਲੋਕ ਸਭਾ ਹਲਕਾ ਤਰਨਤਾਰਨ ਸ਼੍ਰੀ ਸੰਦੀਪ ਕੁਮਾਰ ਜੀ ਆਈਏਐਸ ਨਾਲ ਔਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹਨ ਔਰ ਕੀ ਅਪੀਲ ਕਰਨਾ ਚਾਹੁੰਦੇ ਹਨ। ਸਰ, ਜਗਬਾਣੀ ਸਵਾਗਤ ਹੈ ਜੀ। ਸਰ, ਕੀ ਕੀ ਇੰਤਜ਼ਾਮ ਕੀਤੇ ਗਏ ਔਰ ਕਿੰਨੇ ਵੋਟਰਸ ਆ ਔਰ ਕੀ ਕੀ ਅੱਗੇ ਪ੍ਰਬੰਧ ਆ?
ਜੋ ਖਡੂਰ ਸਭਾ ਪਾਰਲੀਮੈਂਟਰੀ ਕਾਂਸਟੀਚੁਐਂਸੀ ਹੈ, ਉਹਦੇ ਵਿੱਚ 9 ਅਸੈਂਬਲੀ ਕਾਂਸਟੀਚੁਐਂਸੀ ਪੈਂਦੀ ਹੈ ਜੀ। ਇਹਨਾਂ ਚੋਂ ਚਾਰ ਤਰਨਤਾਰਨ ਦੇ ਵਿੱਚ ਪੈਂਦੀ ਹੈ, ਇੱਕ ਫਿਰੋਜ਼ਪੁਰ ਦੇ ਵਿੱਚ ਜੀਰਾ, ਦੋ amritsar, ਬਾਬਾ ਬਕਾਲਾ ਔਰ ਜੰਡਿਆਲਾ ਗੁਰੂ ਔਰ ਦੋ ਕਪੂਰਥਲਾ, ਕਪੂਰਥਲਾ ਐਂਡ ਸੁਲਤਾਨਪੁਰ ਲੋਧੀ। ਇਹਨਾਂ ਚੋਂ ਟੋਟਲ ਵੋਟਰ ਜੋ ਹੈ ਉਹ ਲਗਭਗ 19 ਲੱਖ ਹੈ ਔਰ ਇਹਦੇ ਵਿੱਚ ਟੋਟਲ ਜੋ ਪੋਲਿੰਗ ਸਟੇਸ਼ਨ ਪੂਰੀ ਖਡੂਰ ਸਭਾ ਪਾਰਲੀਮੈਂਟਰੀ ਕਾਂਸਟੀਚੁਐਂਸੀ ਦੇ ਵਿੱਚ ਹੈ 1974। ਇਹਦੇ ਵਿੱਚ ਜੇ ਆਪਾਂ ਸੈਂਸਿਟਿਵ ਜਾਂ ਕ੍ਰਿਟੀਕਲ ਪੋਲਿੰਗ ਸਟੇਸ਼ਨ ਮੰਨੀਏ ਤਾਂ 808 ਹੈ। ਇਹਦੇ ਵਿੱਚ ਆਪਾਂ ਸਾਰੇ ਜੋ ਵੀ ਕ੍ਰਿਟੀਕਲ ਪੋਲਿੰਗ ਸਟੇਸ਼ਨ ਦੀ ਕੰਡੀਸ਼ਨ ਹੈ ਜਾਂ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਹੈ, ਉਹ ਫੁੱਲਫਿਲ ਕਰਾਂਗੇ। ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਇਹ 1974 ਦੇ ਉੱਪਰ ਪੂਰੀ ਵੈਬਕਾਸਟਿੰਗ ਹੋਏਗੀ, ਮੀਨਸ ਟੋਟਲੀ ਉੱਥੇ ਕੈਮਰਾ ਲੱਗਿਆ ਹੋਏਗਾ, ਜਿਹਨੂੰ ਮੈਂ ਸੀਈਓ ਆਫਿਸ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਿੱਲੀ ਉਹਨੂੰ ਪੂਰਾ ਕਾ ਪੂਰਾ ਵਾਚ ਕਰੇਗਾ ਜੀ।
ਸਰ, ਇਹਦੇ ਵਿੱਚ ਕੋਈ ਸੈਂਸਿਟਿਵ ਜਿਹੜੇ ਬੂਥ ਹੈਗੇ ਆ, ਉੱਥੇ ਕਿਵੇਂ ਦੇ ਇੰਤਜ਼ਾਮ ਕੀਤੇ ਗਏ ਆ ਉਹਨਾਂ ਨੂੰ ਸਿਕਿਉਰਿਟੀ ਰੀਜ਼ਨ ਨੂੰ ਲੈ ਕੇ?
ਜੀ, ਜੋ ਵੀ ਅਸੀਂ ਸਾਡੇ ਸੈਂਸਿਟਿਵ ਹੈ ਅੱਜਕੱਲ੍ਹ, ਉਹਨਾਂ ਦੇ ਵਿੱਚੋਂ ਉਹਨਾਂ ਪੋਲਿੰਗ ਬੂਥਾਂ ਦੇ ਉੱਪਰ ਅਸੀਂ ਹੁਣ ਪਿੰਡਾਂ 'ਚ ਫਲੈਗ ਮਾਰਚ ਕਰਾ ਰਹੇ ਹਾਂ ਸੀਏਪੀਐਫ ਔਰ ਪੰਜਾਬ ਪੁਲਿਸ ਦੀ। ਇਸ ਤੋਂ ਇਲਾਵਾ ਜੋ ਵੀ ਸੈਂਸਿਟਿਵ ਪੋਲਿੰਗ ਲੋਕੇਸ਼ਨ ਹੈ, ਉਹਨਾਂ ਦੇ ਵਿੱਚੋਂ ਮਾਈਕਰੋ ਆਬਜ਼ਰਵਰ ਅਸੀਂ ਲਾ ਰਹੇ ਹਾਂ ਤੇ ਸੈਂਟਰਲ ਗਵਰਨਮੈਂਟ ਦੇ EMPLOYEES ਹੈ। ਉਹਦੇ ਬਾਅਦ ਉੱਥੇ ਜੋ ਹੈ ਸੀਏਪੀਐਫ ਲੱਗੇਗੀ ਔਰ ਉੱਥੇ ਵੈਬਕਾਸਟਿੰਗ ਲੱਗੇਗੀ। These are the parameters which are compulsory as per ECI guidelines.
ਔਰ ਸਰ, ਇਹਦੇ ਵਿੱਚ ਜਿਹੜੀ ਡਿਊਟੀ ਚੋਣ ਅਮਲੇ ਦੀ ਲਗਾਈ ਗਈ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਔਰ ਉਹਨਾਂ ਨੂੰ ਕਿਸ ਤਰ੍ਹਾਂ ਦੇ ਅੱਗੇ ਅਗਾਂਹ ਅੱਗੇ ਜਿਹੜੇ ਐਬਸੈਂਟ ਰਹੇ ਆ, ਉਹਨਾਂ ਖਿਲਾਫ ਕੀ ਕਾਰਵਾਈ ਉਹ ਕੀਤੀ ਗਈ?
ਹਾਂਜੀ, ਜੋ ਚੋਣ ਅਮਲਾ ਜੋ ਲਗਭਗ 5000 ਸੇ ਲੈ ਕੇ 5500 ਟੋਟਲ ਇੰਨੇ ਜੋ ਲੋਕ ਹੈ ਇਸ ਪੂਰੇ ਚੋਣ ਪ੍ਰੋਸੈਸ ਦੇ ਵਿੱਚ ਡਿਸਟ੍ਰਿਕਟ tarn taran ਦੇ ਵਿੱਚ ਲੱਗੇ ਹੋਏ ਹੈ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਜੋ ਜੋ ਉਹਨਾਂ ਦਾ ਕੰਮ ਹੈ, ਉਹਦੇ ਹਿਸਾਬ ਨਾਲ ਉਹਨਾਂ ਨੂੰ ਪੂਰੀ ਦੋ ਦੋ ਜਾਂ ਤਿੰਨ ਤਿੰਨ ਟ੍ਰੇਨਿੰਗ ਦੇ ਰਹੇ ਹਾਂ। ਔਰ ਜੋ ਬੰਦੇ ਡਿਊਟੀ ਤੋਂ ਗੈਰ ਹਾਜ਼ਰ ਰਹਿੰਦੇ ਆ, ਬਹੁਤ ਹੀ ਥੋੜਾ ਪਰਸੈਂਟੇਜ ਹੈ, 1 ਜਾਂ 2% ਜੋ ਕਿ ਡਿਊਟੀ ਤੋਂ ਗੈਰ ਹਾਜ਼ਰ ਰਹਿੰਦਾ ਹੈ, ਉਹਨਾਂ ਨੂੰ ਨੋਟਿਸ ਇਸ਼ੂ ਹੋ ਗਏ ਹੈ ਔਰ ਜੋ ਆਰਪੀ ਐਕਟ 1951 ਹੈ, ਉਹਦੇ ਹਿਸਾਬ ਨਾਲ ਜਾਂ ਉਹਨਾਂ ਦੀ ਧਾਰਾਵਾਂ ਦੇ ਉਹਨਾਂ ਤੇ FIR ਕੀਤੀ ਜਾਏਗੀ। ਕੱਲ੍ਹ ਹੀ FIR ਦਰਜ ਹੋ ਜਾਏਗੀ, ਜੋ ਬੰਦਾ ਡਿਊਟੀ ਤੇ ਆਪਣੀ ਨਹੀਂ ਆਉਂਦਾ ਜੀ।
ਸਰ, ਗਰਮੀ ਬਹੁਤ ਹੈ, ਤਾਪਮਾਨ 45 46 ਡਿਗਰੀ ਤੋਂ ਉੱਪਰ ਚਲਾ ਗਿਆ ਵਾ ਔਰ ਇਸ ਦੌਰਾਨ ਜਿਹੜੇ ਵੋਟਰਸ ਆਉਣਗੇ, ਜਿਵੇਂ ਕੋਈ ਬਜ਼ੁਰਗ ਹੋਣਗੇ ਉਹਨਾਂ ਵਾਸਤੇ ਔਰ ਜਿਹੜੇ ਕਰਮਚਾਰੀ ਉੱਥੇ ਕੰਮ ਲਈ ਤੈਨਾਤ ਹੋਣਗੇ ਉਹਨਾਂ ਵਾਸਤੇ ਕਿਵੇਂ ਦੇ ਇੰਤਜ਼ਾਮ ਕੀਤੇ ਗਏ?
ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, 1 ਜੂਨ ਨੂੰ ਕਾਫੀ ਟੈਂਪਰੇਚਰ ਜੋ ਹੈ 45 ਦੇ ਅਰਾਊਂਡ ਹੋਏਗਾ। ਉਹਦੇ ਲਈ ਅਸੀਂ ਹਰ ਪਲੇਸ ਤੇ ਜੋ ਹੈ ਅਰੇਂਜਮੈਂਟ ਕੀਤੇ ਹਨ, ਜਿਵੇਂ ਕਿ ਸਾਡੀ ਚੋਣ ਪਾਰਟੀਆਂ ਦੇ ਲਈ ਜਾਂ ਚੋਣ ਜੋ ਪੋਲਿੰਗ ਪਾਰਟੀਆਂ ਹੈ, ਉਹਨਾਂ ਦੇ ਲਈ ਅਸੀਂ ORS, medical facility, ਸਾਰਾ ਕਾ ਸਾਰਾ ਫੈਸਿਲਿਟੀ ਕੀਤੀ ਹੋਈ ਹੈ, ਸ਼ੇਡਸ ਵੀ। ਸਿਮਿਲਰਲੀ ਜੇ ਪੋਲਿੰਗ ਬੂਥ ਤੇ ਜਾਈਏ, ਪੋਲਿੰਗ ਬੂਥ ਤੇ ਸਾਡੀ ਕੂਲਰ ਦੀ ਫੈਸਿਲਿਟੀ ਉੱਥੇ ਹੈਗੀ ਹੈ, ਉੱਥੇ ਪੰਖੇ ਲੱਗੇ ਹੋਣਗੇ, ਸ਼ੇਡਸ ਦੀ ਫੈਸਿਲਿਟੀ ਹੈ ਔਰ ਛਬੀਲ ਦੀ ਫੈਸਿਲਿਟੀ ਵੀ ਉੱਥੇ ਹੋਏਗੀ ਔਰ ਮੈਡੀਕਲ ਫੈਸਿਲਿਟੀ ਪੰਜ ਚਾਰ ਜੋ ਹੈ ਪੋਲਿੰਗ ਲੋਕੇਸ਼ਨ ਨੂੰ ਕਵਰ ਕਰਕੇ ਇੱਕ ਤੇ ਉੱਥੇ ਅਸੀਂ ਮੈਡੀਕਲ ਟੀਮ ਬਿਠਾਈ ਜੀ।
ਸਰ, ਇਹਦੇ ਵਿੱਚ ਜਿਹੜੇ FIR ਤੁਸੀਂ ਕਿਹਾ ਕਰਮਚਾਰੀਆਂ ਦੇ ਕੀਤੀਆਂ ਜਾਣਗੀਆਂ ਔਰ ਇਹਨਾਂ ਦੀ ਡਿਊਟੀਆਂ ਜਿਹੜੀ, ਇਹਨਾਂ ਨੂੰ ਕਿਸ ਸਮੇਂ ਤੇ ਸਾਰਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ, ਕਦੋਂ ਇਹਨਾਂ ਨੂੰ ਰਵਾਨਗੀ ਕੀਤੀ ਜਾਏਗੀ, ਇਹਨਾਂ ਦੇ ਠਹਿਰਨ ਵਗੈਰਾ ਦਾ ਵੀ ਪ੍ਰਬੰਧ ਕੀਤਾ ਗਿਆ ਸਰ?
ਐਜ਼ ਪਰ ECI guideline ਜੀ, 31 ਤਾਰੀਖ ਨੂੰ ਇਹਨਾਂ ਨੂੰ ਪਾਰਟੀਆਂ ਨੂੰ ਸਾਰਾ ਸਮਾਨ ਦੇ ਕੇ, ਇੱਕ ਡਿਸਪੈਚ ਸੈਂਟਰ ਹੁੰਦਾ ਹੈ ਹਰ ਇੱਕ ਅਸੈਂਬਲੀ ਕਾਂਸਟੀਚੁਐਂਸੀ ਦੇ ਵਿੱਚ, ਉੱਥੇ ਡਿਸਪੈਚ ਸੈਂਟਰ ਤੋਂ ਇਹਨਾਂ ਨੂੰ ਡਿਸਪੈਚ ਕੀਤਾ ਜਾਏਗਾ ਜੀ। ਇਹ ਆਪਣੇ ਪੋਲਿੰਗ ਬੂਥ ਤੇ ਜਾ ਕੇ ਸ਼ਾਮ ਨੂੰ 5 ਵਜੇ ਦੇ ਅਰਾਊਂਡ ਇਹਨਾਂ ਨੇ ਰਿਪੋਰਟ ਕਰਨਾ ਹੈ ਜਾਂ ਸਾਰੀ ਸਾਰੀ ਪੋਲਿੰਗ ਪਾਰਟੀਆਂ ਪਹੁੰਚ ਜਾਣਗੀਆਂ। ਉਹਨਾਂ ਦੇ ਰਹਿਣ ਦਾ, ਖਾਣ ਦਾ, ਪੀਣ ਦਾ ਸਾਰਾ ਹੀ ਇੰਤਜ਼ਾਮ ਜੋ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਮਿਡ ਡੇ ਮੀਲ ਵਰਕਰ ਰਾਹੀਂ ਉਸ ਸਕੂਲ ਦੇ ਵਿੱਚ ਕੀਤਾ ਗਿਆ।
ਲਾਸਟ ਕੁਐਸਚਨ ਸਰ, ਵੋਟਰਸ ਨੂੰ, ਨਵੇਂ ਵੋਟਰਸ ਜਿਹੜੇ ਆ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਔਰ ਕਿਸ ਤਰ੍ਹਾਂ ਉਹਨਾਂ ਨੂੰ ਬੁਲਾਵਾ ਦੇ ਰਹੇ ਜੀ ਉੱਥੇ ਵੀ ਵੋਟ ਕਰਨ ਲਈ ਆਉਣ?
ਜੋ ਵੀ ਨਵੇਂ ਵੋਟਰ ਹੈ, ਸਾਡੇ ਲਗਭਗ 1.5 ਲੱਖ ਨਏ ਵੋਟਰ ਡਿਸਟ੍ਰਿਕਟ tarn taran ਦੇ ਵਿੱਚ ਚਾਰ ਅਸੈਂਬਲੀ ਕਾਂਸਟੀਚੁਐਂਸੀ ਜਿੱਥੇ ਪੈਂਦੀ ਹੈ, 1.5 ਲੱਖ ਵੋਟਰ ਉੱਥੇ ਹੈਗੇ ਆ ਜਿਨ੍ਹਾਂ ਨੇ ਫਸਟ ਟਾਈਮ ਵੋਟ ਕਰਨੀ ਹੈ। ਉਹਨਾਂ ਦੇ ਲਈ ਵੀ ਸਾਡੇ ਵੱਖਰੇ ਅਰੇਂਜਮੈਂਟ ਹੈ। ਨੰਬਰ 1 ਤੋਂ ਫਸਟ ਟਾਈਮ ਵੋਟਰ ਨੂੰ ਇੱਕ ਸਰਟੀਫਿਕੇਟ ਹੁੰਦਾ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਕਿ ਤੁਸੀਂ ਫਸਟ ਟਾਈਮ ਵੋਟਰ ਹੋ, ਅਸੀਂ ਉਹਨਾਂ ਨੂੰ ਕੰਗ੍ਰੈਚੁਲੇਸ਼ਨ ਕਰਦੇ ਹਾਂ। ਹਰੇਕ ਵੋਟਰ ਨੂੰ ਅਸੀਂ ਉਹ ਸਰਟੀਫਿਕੇਟ ਦੇਣਾ ਹੈ, ਐਪਰੀਸ਼ੀਏਸ਼ਨ ਲੈਟਰ। ਦੂਜਾ, ਜੋ ਵੀ ਵੋਟਰ ਆਏਗਾ ਫਸਟ ਟਾਈਮ ਵੋਟਰ, ਉਹਦਾ ਆਪਾਂ ਸਵਾਗਤ ਕਰਾਂਗੇ, ਉਹਨੂੰ welcome ਕਰਾਂਗੇ। ਤੀਜਾ, ਮੈਂ ਸਾਰੇ ਫਸਟ ਟਾਈਮ ਵੋਟਰ ਨੂੰ ਅਪੀਲ ਕਰਦਾ ਕਿ ਉਹ ਵੱਧ ਚੜ੍ਹ ਕੇ ਜੋ ਹੈ ਇਸ ਚੋਣ ਪਰਬ ਦੇ ਵਿੱਚ ਹਿੱਸਾ ਲੈਣ ਜੀ।
ਇਹ ਸਨ ਰਿਟਰਨਿੰਗ ਅਫਸਰ ਕਮ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਜੀ, ਜਿਨ੍ਹਾਂ ਵੱਲੋਂ ਇਹ ਸਾਰੀ ਆਪਣੀ ਨਿਗਰਾਨੀ ਹੇਠ ਸਾਰਾ ਇੰਤਜ਼ਾਮ ਵੇਖੇ ਜਾ ਰਹੇ ਆ ਔਰ ਕਰਮਚਾਰੀਆਂ ਉੱਪਰ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ ਤਾਂ ਕਿ ਜਿਹੜੀ ਚੋਣ ਹੈ, ਲੋਕ ਸਭਾ ਚੋਣ ਖਡੂਰ ਸਾਹਿਬ ਹਲਕੇ ਵਿੱਚ ਹੋਣ ਜਾ ਰਹੀ ਹੈ, ਜਿਹਨੂੰ ਪੰਜਾਬ ਵਿੱਚ ਸਭ ਤੋਂ ਗਰਮ ਸੀਟ ਮੰਨਿਆ ਜਾ ਰਿਹਾ ਹੈ, ਉਸ ਵਿੱਚ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੋਟਰ ਨੂੰ ਕੋਈ ਪਰੇਸ਼ਾਨੀ ਨਾ ਆਵੇ। ਰਮਨ ਚਾਵਲਾ, ਜਗਬਾਣੀ ਟੀਵੀ, tarn taran.